ਸਾਡੀ ਇਹ ਰਿਕੁਐਸਟ ਆ ਵੀ ਸਾਡੇ ਬੱਚੇ ਬਚ ਜਾਣ। ਆ ਇੱਕ ਪਹਿਲੀ ਗੱਲ ਤੇ ਆ, ਨਸ਼ਾ ਜਿਹੜਾ ਜੇਲ੍ਹਾਂ 'ਚ ਮਿਲਦਾ ਉੱਥੇ ਵੀ ਮਿਲਦਾ, ਫਿਰ ਸਰਕਾਰੀ ਹਸਪਤਾਲਾਂ ਦੇ ਵਿੱਚ ਲਾਈਨਾਂ ਲੱਗੀਆਂ ਹੁੰਦੀਆਂ ਨੇ। ਜਦ ਤੱਕ ਇਹ ਨਹੀਂ ਨਾ ਮੁੱਕਦਾ, ਕੋਈ ਨਸ਼ਾ ਨਹੀਂ ਮੁੱਕਣਾ। ਸਾਡੇ ਕੋਲ ਪੈਂਤੀ ਕੇ ਚਾਲੀ ਜੀ ਸਾਡੇ ਪਿੰਡ ਬੱਚੇ ਮਰ ਗਏ ਨੇ, ਤੇ ਗਾਂਹ ਹੀ ਸੋਚੋ ਸਾਡੇ ਇਹ ਤਾਂ ਜੇ ਛੋਟਾ, ਇਸ ਤੋਂ ਵੱਡੇ ਮਗਰਮੱਛ ਵੀ ਹੈਗੇ ਨੇ। ਫੜੋ ਤੇ ਬਚਾਓ ਸਾਡੇ ਬੱਚਿਆਂ ਨੂੰ।
Punjab sarkar ਵੱਲੋਂ ਜਿਹੜੀ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਸਾਡੇ ਪਿੰਡ ਵਿੱਚ ਅੱਜ ਕਾਰਵਾਈ ਹੋਈ ਆ।
ਤੇ ਆਹ ਮੇਰੀ ਮੁਲਾਜ਼ਮਾਂ ਨੂੰ ਇਹ ਜਰਾ ਕੁ ਰਿਕੁਐਸਟ ਆ ਵੀ ਜਿਹੜੇ ਛੋਟੇ ਮੋਟੇ ਖਾਣ ਪੀਣ ਵਾਲੇ ਉਹਨਾਂ ਨੂੰ ਨਾ ਫੜਿਆ ਕਰੋ, ਮਗਰਮੱਛਾਂ ਵੱਲ ਹੋਇਆ ਕਰੋ। ਇਹ ਨਹੀਂ ਵੀ ਉਹਨਾਂ ਕੋਲ ਅਸੀਂ ਜੇਬਾਂ ਭਰ ਲਈਆਂ ਤੇ ਅਸੀਂ ਘਰੀ ਚਲ ਗਏ।
ਤੇ ਇਹੋ ਜਿਹੇ ਮਤਲਬ ਜਿਹੜੇ ਨਸ਼ਾ ਵੇਚਦੇ ਨੇ ਜਾਂ ਖਾਨ ਮਤਲਬ ਵੇਚਦੇ ਨੇ ਖਾਸ ਕਰਕੇ, ਉਹਨਾਂ ਨੂੰ ਚੇਤਾਵਨੀ ਮਿਲੂਗੀ ਵੀ ਗਾਂਹ ਇਹੋ ਜਿਹਾ ਕੰਮ ਨਹੀਂ ਕਰਨਾ।
ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਚੱਲ ਰਹੀ ਹੈ, ਉਹਦੇ 'ਚ ਕੀ ਕੀ ਹੋਇਆ ਹੈਗਾ। ਔਰ ਮੈਨੂੰ ਇਹ ਤੁਹਾਡੇ ਨਾਲ ਗੱਲ ਸਾਂਝੇ ਕਰਦੇ ਖੁਸ਼ੀ ਹੋ ਰਹੀ ਹੈ ਕਿ ਬਟਾਲੇ ਦੇ ਵਿੱਚ ਬਹੁਤ ਅੱਛਾ ਕੰਮ ਹੋਇਆ। ਕੋਈ ਤਿੰਨ ਸੌ ਨੜਿਨਵੇਂ ਐਫ ਆਈ ਆਰਾਂ ਦਰਜ ਹੋਈਆਂ ਹੈਗੀਆਂ ਨੇ। ਕੋਈ ਸਤਾਈ ਕਰੋੜ ਦੀ ਜਿਹੜੀ ਪ੍ਰਾਪਰਟੀ ਆ, ਉਹਨੂੰ ਜ਼ਬਤ ਕੀਤਾ ਗਿਆ, ਜਿਹੜੀ ਪ੍ਰਾਪਰਟੀ ਲੋਕਾਂ ਨੇ ਨਸ਼ਿਆਂ ਦੇ ਵੇਚ-ਵੇਚ ਕੇ ਇਕੱਠੀ ਕੀਤੀ ਸੀ। ਛੇ ਸੌ ਤੋਂ ਉੱਤੇ ਇਹੋ ਜਿਹੇ ਬੰਦੇ ਜਿਹੜੇ ਕਿ ਨਸ਼ੇ ਵੇਚਦੇ ਸੀ ਜਾਂ ਨਸ਼ੇ ਡਿਸਟ੍ਰੀਬਿਊਟ ਕਰਦੇ ਸੀ, ਉਹਨਾਂ ਨੂੰ ਜੇਲ੍ਹ 'ਚ ਪਾਇਆ ਹੈਗਾ।
ਬਹੁਤ ਮਿਹਰਬਾਨੀ ਹੈ ਜੇ ਮਗਰਮੱਛਾਂ ਨੂੰ ਇਸ ਤਰ੍ਹਾਂ ਫੜਨਗੇ, ਮਗਰਮੱਛਾਂ ਨੂੰ ਜੇ ਫੜਨਗੇ ਬਹੁਤ ਮਿਹਰਬਾਨੀ ਹੈ, ਕਿਉਂ ਸਾਡੇ ਕਿਤੇ ਬੱਚੇ ਬਚ ਜਾਣਗੇ। ਅਜੇ ਮੜੀ ਠੰਡੀ ਨਹੀਂ ਹੋਈ ਸਾਡੀ, ਉਹ ਜਾ ਕੇ ਵੇਖ ਲਓ ਮੜੀਆਂ ਵਿੱਚ ਫੁੱਲ ਉਸ ਤਰ੍ਹਾਂ ਹੀ ਹੋਣਗੇ। ਤੇ ਇਸ ਸਾਡੀ ਇਹ ਰਿਕੁਐਸਟ ਆ ਵੀ ਸਾਡੇ ਬੱਚੇ ਬਚ ਜਾਣ। ਆ ਇੱਕ ਪਹਿਲੀ ਗੱਲ ਤੇ ਆ, ਨਸ਼ਾ ਜਿਹੜਾ ਜੇਲ੍ਹਾਂ 'ਚ ਮਿਲਦਾ ਉੱਥੇ ਵੀ ਮਿਲਦਾ, ਫਿਰ ਸਰਕਾਰੀ ਹਸਪਤਾਲਾਂ ਦੇ ਵਿੱਚ ਲਾਈਨਾਂ ਲੱਗੀਆਂ ਹੁੰਦੀਆਂ ਨੇ। ਜਦ ਤੱਕ ਇਹ ਨਹੀਂ ਨਾ ਮੁੱਕਦਾ, ਕੋਈ ਨਸ਼ਾ ਨਹੀਂ ਮੁੱਕਣਾ। ਇਹ ਨਸ਼ਾ ਉੱਥੋਂ ਬੰਦ ਕਰਨ। ਤੇ ਆ ਮੇਰੀ ਮੁਲਾਜ਼ਮਾਂ ਨੂੰ ਇਹ ਜਰਾ ਕੁ ਰਿਕੁਐਸਟ ਆ ਵੀ ਜਿਹੜੇ ਛੋਟੇ ਮੋਟੇ ਖਾਣ ਪੀਣ ਵਾਲੇ ਉਹਨਾਂ ਨੂੰ ਨਾ ਫੜਿਆ ਕਰੋ, ਮਗਰਮੱਛਾਂ ਵੱਲ ਹੋਇਆ ਕਰੋ। ਇਹ ਨਹੀਂ ਵੀ ਉਹਨਾਂ ਕੋਲ ਅਸੀਂ ਜੇਬਾਂ ਭਰ ਲਈਆਂ ਤੇ ਅਸੀਂ ਘਰੀ ਚਲ ਗਏ। ਉੱਥੋਂ ਮਾਮਲਾ ਜਰਾ ਘੱਟ ਗ੍ਰਹਿ ਕਰਨ। ਇਹਨਾਂ ਅੱਗੇ ਮੇਰੀ ਇਹ ਰਿਕੁਐਸਟ, ਮੈਂ ਫੇਰ ਹੱਥ ਜੋੜ ਕੇ ਇਹੋ ਰਿਕੁਐਸਟ ਕਰਨੀ ਆ ਵੀ ਛੋਟਿਆਂ ਮੋਟਿਆਂ ਨੂੰ ਨਾ ਫੜੋ, ਵੱਡਿਆਂ ਨੂੰ ਫੜਿਆ ਕਰੋ।
ਮੈਂ ਗੁਰਮੀਤ ਸਿੰਘ, ਪਿੰਡ ਸ਼ਮਸ਼ੇਰਪੁਰ ਦਾ ਮੌਜੂਦਾ ਸਰਪੰਚ ਹਾਂ ਤੇ punjab sarkar ਵੱਲੋਂ ਜਿਹੜੀ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਸਾਡੇ ਪਿੰਡ ਵਿੱਚ ਅੱਜ ਕਾਰਵਾਈ ਹੋਈ ਆ। ਰਾਮਪਾਲ ਸਿੰਘ ਪੁੱਤਰ ਪਿਆਰਾ ਸਿੰਘ ਦੇ ਮਤਲਬ ਦਾ ਘਰ ਢਾਇਆ ਗਿਆ ਵਾ, ਜੋ ਕਿ ਸਰਕਾਰ ਵੱਲੋਂ ਬਹੁਤ ਹੀ ਸ਼ਲਾਘਾਯੋਗ ਕੰਮ ਆ। ਤੇ ਇਹੋ ਜਿਹੇ ਮਤਲਬ ਜਿਹੜੇ ਨਸ਼ਾ ਵੇਚਦੇ ਨੇ ਜਾਂ ਖਾਨ ਮਤਲਬ ਵੇਚਦੇ ਨੇ ਖਾਸ ਕਰਕੇ, ਉਹਨਾਂ ਨੂੰ ਚੇਤਾਵਨੀ ਮਿਲੂਗੀ ਵੀ ਗਾਂਹ ਇਹੋ ਜਿਹਾ ਕੰਮ ਨਹੀਂ ਕਰਨਾ।
ਦੇਖੋ, ਜਿਹੜਾ punjab sarkar ਵੱਲੋਂ ਯੁੱਧ ਨਸ਼ਿਆਂ ਵਿਰੁੱਧ ਆਰੰਭ ਕੀਤਾ ਗਿਆ ਸੀ, ਹੁਣ ਅੱਜ ਆਪਾਂ ਉਹਦੇ ਸੌਵੇਂ ਦਿਨ ਦੇ ਵਿੱਚ ਹੈਗੇ ਆ, ਸੌ ਦਿਨ ਹੋ ਗਏ ਨੇ। ਔਰ ਪੰਜਾਬ ਦੇ ਡੀਜੀਪੀ ਸਾਹਿਬ ਵੱਲੋਂ ਮੇਰੀ ਅੱਜ ਡਿਊਟੀ ਸੀਗੀ ਕਿ ਮੈਂ ਬਟਾਲੇ ਦੇ ਵਿੱਚ ਆ ਕੇ ਦੇਖਾਂ ਇੱਥੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਚੱਲ ਰਹੀ ਆ, ਉਹਦੇ 'ਚ ਕੀ ਕੀ ਹੋਇਆ ਹੈਗਾ। ਔਰ ਮੈਨੂੰ ਇਹ ਤੁਹਾਡੇ ਨਾਲ ਗੱਲ ਸਾਂਝੇ ਕਰਦੇ ਖੁਸ਼ੀ ਹੋ ਰਹੀ ਆ ਕਿ ਬਟਾਲੇ ਦੇ ਵਿੱਚ ਬਹੁਤ ਅੱਛਾ ਕੰਮ ਹੋਇਆ। ਕੋਈ ਤਿੰਨ ਸੌ ਨੜਿਨਵੇਂ ਐਫ ਆਈ ਆਰਾਂ ਦਰਜ ਹੋਈਆਂ ਹੈਗੀਆਂ ਨੇ, ਕੋਈ ਸਤਾਈ ਕਰੋੜ ਦੀ ਜਿਹੜੀ ਪ੍ਰਾਪਰਟੀ ਆ ਉਹਨੂੰ ਜ਼ਬਤ ਕੀਤਾ ਗਿਆ। ਜਿਹੜੀ ਪ੍ਰਾਪਰਟੀ ਲੋਕਾਂ ਨੇ ਨਸ਼ਿਆਂ ਦੇ ਵੇਚ-ਵੇਚ ਕੇ ਇਕੱਠੀ ਕੀਤੀ ਸੀ, ਸਤਾਈ ਕਰੋੜ ਦੀ ਪ੍ਰਾਪਰਟੀ ਦੇ ਆਰਡਰ ਜ਼ਬਤ ਕਰਨ ਦੇ ਇਹਨਾਂ ਨੇ ਭਾਰਤ ਸਰਕਾਰ ਦੇ ਵੱਲੋਂ ਲੈ ਲਏ ਹੈਗੇ ਨੇ। ਔਰ ਇਹੀ ਨਹੀਂ ਹੈਗਾ, ਜਿੱਥੇ ਇਹਨਾਂ ਨੇ ਛੇ ਸੌ ਤੋਂ ਉੱਤੇ ਇਹੋ ਜਿਹੇ ਬੰਦੇ ਜਿਹੜੇ ਕਿ ਨਸ਼ੇ ਵੇਚਦੇ ਸੀ ਜਾਂ ਨਸ਼ੇ ਡਿਸਟ੍ਰੀਬਿਊਟ ਕਰਦੇ ਸੀ, ਉਹਨਾਂ ਨੂੰ ਜੇਲ੍ਹ 'ਚ ਪਾਇਆ ਹੈਗਾ। ਉਹਦੇ ਨਾਲ ਨਾਲ ਇਹਨਾਂ ਨੇ ਕੋਈ ਹਜ਼ਾਰ ਦੇ ਕਰੀਬ ਇਹੋ ਜਿਹਾ ਬੰਦਾ ਹੈਗਾ, ਜਿਹਦੇ 'ਚ ਸਾਢੇ ਅੱਠ ਸੌ ਬੰਦੇ ਤਾਂ ਉਹ ਨੇ ਜਿਨ੍ਹਾਂ ਨੂੰ ਓਟ ਸੈਂਟਰ ਤੇ ਰਜਿਸਟਰ ਕਰਾਇਆ, ਤਾਂ ਕਿ ਉਹਨੂੰ ਪੋਜ਼ਿਟਿਵਲੀ ਆਪਾਂ ਜਿਹੜੇ ਆਪਣੇ ਬੱਚੇ ਨਸ਼ਿਆਂ ਦੇ ਦਲਦਲ ਦੇ ਵਿੱਚ ਫਸ ਗਏ ਹੈਗੇ ਨੇ, ਉਹਨਾਂ ਨੂੰ ਉਸ ਦਲਦਲ ਚੋਂ ਕੱਢ ਸਕੀਏ ਔਰ ਕੱਢ ਕੇ ਆਪਾਂ ਉਹਨਾਂ ਨੂੰ ਸਿੱਧੇ ਰਸਤੇ ਪਾ ਪਾਈਏ। ਸੋ ਇਹ ਵੀ ਇੱਕ ਚੰਗਾ ਕੰਮ ਹੋਇਆ ਹੈਗਾ। ਇੱਥੇ ਜਿੱਥੇ ਹੁਣ ਆਪਾਂ ਖੜੇ ਹੈਗੇ ਆ ਸ਼ਮਸ਼ੇਰਪੁਰ ਦੇ ਵਿੱਚ, ਇੱਥੇ ਮੈਂ ਤੇ ਐਸਐਸਪੀ ਸਾਹਿਬ ਅੱਜ ਇੱਥੇ ਆਏ ਹੈਗੇ ਆ। ਇੱਥੇ ਦੇਖਦੇ ਆ ਕਿ ਸਿਵਲ ਐਡਮਿਨਿਸਟ੍ਰੇਸ਼ਨ ਬੰਨਿਓ ਉਹ ਜਿਹੜੇ ਨਸ਼ੇ ਦੇ ਵਪਾਰੀ ਸੀ, ਜਿਨ੍ਹਾਂ ਨੇ ਨਸ਼ੇ ਦੇ ਵਪਾਰ ਦੇ ਵਿੱਚੋਂ ਪੈਸਾ ਇਕੱਠਾ ਕਰਕੇ ਸਰਕਾਰੀ ਜ਼ਮੀਨਾਂ ਦੇ ਉੱਤੇ ਆਪਣੇ ਘਰ ਉਸਾਰੇ ਜਾਂ ਆਪਣੇ ਠਹਿਰਨ ਦੀਆਂ ਜਗ੍ਹਾ ਉਸਾਰੀਆਂ, ਉਹ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਅੱਜ ਇੱਥੇ ਡਿਮੋਲਿਸ਼ ਕੀਤਾ ਜਾ ਰਿਹਾ ਹੈਗਾ।
ਹਾਂਜੀ, ਥੋੜਾ ਸਿਰ ਪਿਛਾਂਹ ਸਿਰ।
ਉਹ ਅਸੀਂ ਦੇਖਣ ਆਏ ਹੈਗੇ ਹਾਂ। ਇਹ ਬਹੁਤ ਅੱਛਾ ਅਭਿਆਨ ਚੱਲ ਰਿਹਾ ਹੈਗਾ। ਲੋਕਾਂ ਦੇ ਵਿੱਚ ਵੀ ਇਹਦੀ ਕਾਫੀ ਅੱਛੀ ਸਾਨੂੰ ਜਿਹੜੀ ਫੀਡਬੈਕ ਮਿਲਦੀ ਹੈ ਕਿ ਲੋਕ ਇਸ ਚੀਜ਼ ਤੋਂ ਖੁਸ਼ ਨੇ ਕਿ ਆਪਾਂ ਨੇ ਜਿਹੜੀ ਜੰਗ ਆਰੰਭ ਕੀਤੀ ਆ, ਉਹਦੇ ਵਿੱਚ ਆਪਾਂ ਕਾਮਯਾਬ ਹੋ ਰਹੇ ਹਾਂ।
ਸਰ, ਜੇਲ੍ਹ ਦੇ ਵਿੱਚੋਂ ਆਣ ਕੇ ਫਿਰ ਜਿਹੜੇ ਉਹ ਮੁਜਰਮ ਆ, ਉਹ ਕ- ਜਿਹੜਾ ਧੰਦਾ ਫਿਰ ਚਾਲੂ ਕਰ ਦਿੰਦੇ ਆ, ਉਹਦੇ ਬਾਰੇ ਕੋਈ ਨਵਾਂ ਜਿਹੜਾ ਨਿਯਮ ਚਲਾ ਕਰਾਇਆ ਕੀਤਾ?
ਬਿਲਕੁਲ ਬਿਲਕੁਲ, ਇਹ ਤੁਸੀਂ ਬਹੁਤ ਅੱਛਾ ਪ੍ਰਸ਼ਨ ਕੀਤਾ ਕਿ ਜਿਹੜੇ ਜੇਲ੍ਹ ਦੇ ਵਿੱਚੋਂ ਆ ਕੇ ਦੁਬਾਰਾ ਉਹ ਸ਼ੁਰੂ ਕਰ ਦਿੰਦੇ ਨੇ। ਔਰ ਇਸ ਦੇ ਤਹਿਤ ਇਹ ਦੱਸ ਕੇ ਖੁਸ਼ੀ ਹੁੰਦੀ ਆ ਕਿ ਬਟਾਲੇ ਦੇ ਵਿੱਚ ਇਹਨਾਂ ਨੇ, ਐਸਐਸਪੀ ਸਾਹਿਬ ਨੇ ਇਹ ਬਹੁਤ ਅੱਛਾ ਉਪਰਾਲਾ ਕੀਤਾ ਕਿ ਜਿਹੜੇ ਮੁਲਾਜ਼ ਮੁਲਜ਼ਮ ਜੇਲ੍ਹ ਤੋਂ ਛੁੱਟ ਕੇ ਆਉਂਦੇ ਸੀ, ਉਹਨਾਂ ਨੂੰ ਦੁਬਾਰਾ ਜੇਲ੍ਹ 'ਚ ਭੇਜਿਆ ਜਾ ਸਕੇ ਤਾਂ ਕਿ ਉਹ ਆ ਕੇ ਉਹ ਦੁਬਾਰਾ ਧੰਦਾ ਨਾ ਕਰਨ। ਇਸ ਲਈ ਮਾਨਯੋਗ ਡੀਜੀਪੀ ਸਾਹਿਬ ਨੇ ਇਹਨਾਂ ਨੂੰ ਇੱਕ ਡਿਸਕ ਵੀ ਦਿੱਤੀ ਹੈਗੀ ਹੈ, ਕਿਉਂਕਿ ਇਹਨਾਂ ਨੇ ਬਹੁਤ ਮੈਟੀਕੂਲਸਲੀ ਇਸ ਪ੍ਰੋਗਰਾਮ ਨੂੰ ਉਹ ਰਨ ਕੀਤਾ ਕਿ ਜੇਲ੍ਹ ਤੋਂ ਛੁੱਟ ਕੇ ਆਏ ਮੁਲਜ਼ਮਾਂ ਨੂੰ ਦੁਬਾਰਾ ਜੇਲ੍ਹ ਭੇਜਿਆ ਜਾ ਸਕੇ, ਤਾਂ ਕਿ ਉਹ ਸਮਾਜ ਦੇ ਵਿੱਚ ਆ ਕੇ ਉਹੀ ਗਲਤੀ ਨਾ ਕਰਨ ਜੋ ਪਹਿਲਾਂ ਉਹ ਕਰਦੇ ਸੀਗੇ।
ਜਿਹੜੇ ਸਰ ਨਸ਼ਾ ਛੱਡਣਾ ਚਾਹੁੰਦੇ ਨੇ, ਕੋਈ ਮੁਲਾਜ਼ਮ ਜਿਹੜੇ ਫੜੇ ਜਾਂਦੇ ਨੇ, ਉਹਨਾਂ ਬਾਰੇ?
ਹਾਂਜੀ, ਉਹਨਾਂ ਬਾਰੇ ਵੀ ਇੱਥੇ ਬਹੁਤ ਅੱਛਾ ਕੰਮ ਹੋਇਆ। ਦੋ ਤਰ੍ਹਾਂ ਦੀਆਂ ਚੀਜ਼ਾਂ ਹੋਈਆਂ ਹੈਗੀਆਂ ਨੇ। ਇੱਕ, ਇਹਨਾਂ ਨੇ ਪਰਸਨਲੀ ਮੋਟੀਵੇਟ ਕੀਤਾ ਬੰਦਿਆਂ ਨੂੰ ਔਰ ਉਸ ਪਰਸਨਲ ਮੋਟੀਵੇਸ਼ਨ ਦੇ ਤਹਿਤ ਸਾਢੇ ਅੱਠ ਸੌ ਬੰਦਾ ਜਿਹੜਾ ਕਿ ਆਪਣਾ ਓਟ ਸੈਂਟਰ ਦੇ ਵਿੱਚ ਰਜਿਸਟਰ ਹੋ ਗਿਆ। ਉਹ ਹੌਲੀ ਹੌਲੀ ਆਪਾਂ ਉਹਨਾਂ ਨੂੰ ਵਾਪਸ ਨਸ਼ੇ ਦੀ ਲਤ ਤੋਂ ਵਾਪਸ ਲੈ ਆਵਾਂਗੇ। ਉਹਦੇ ਨਾਲ ਨਾਲ ਚੌਂਹਠ ਏ ਦੇ ਤਹਿਤ ਜੇ ਕੋਈ ਬੰਦਾ ਆਪਣੀ ਗਿਲਟ ਕਬੂਲ ਕਰ ਲੈਂਦਾ ਤੇ ਉਹਦੇ ਤਹਿਤ ਵੀ, ਤਾਂ ਕਿ ਉਹਨੂੰ ਸਜ਼ਾ ਉਸ ਹਿਸਾਬ ਨਾਲ ਨਾ ਦਿੱਤੀ ਜਾਵੇ, ਉਸ ਦੇ ਤਹਿਤ ਵੀ ਇਹਨਾਂ ਨੇ ਕੋਈ ਪਚੱਤਰ ਦੇ ਕਰੀਬ ਬੰਦੇ ਹੈਗੇ ਨੇ ਜਿਨ੍ਹਾਂ ਨੂੰ ਚੌਂਹਠ ਏ ਦੇ ਤਹਿਤ ਇਹਨਾਂ ਨੇ ਉਹ ਕਰਾਇਆ ਹੈ।
ਰਾਜਨੀਤਿਕ ਤੌਰ ਤੇ ਵੀ ਤੁਹਾਡੇ ਨਾਲ ਪੂਰਾ ਸਮਰਥਨ ਕੀਤਾ ਜਾ ਰਿਹਾ ਹੈ ਪ੍ਰਸ਼ਾਸਨ?
ਹਾਂਜੀ, ਇਹ ਸਮਾਜ ਦੇ ਹਰ ਇੱਕ ਵਰਗ ਵੱਲੋਂ ਸਾਨੂੰ ਇਸ ਯੁੱਧ ਦੇ ਵਿੱਚ ਸਮਰਥਨ ਮਿਲ ਰਿਹਾ ਹੈਗਾ ਜੀ।